ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਇੱਕ ਜਾਣਕਾਰੀ ਦੇਣ ਲੱਗੇ ਹਾਂ। ਫਿਲਹਾਲ ਕਈਆਂ ਕੋਲ ਤਾਂ ਬਾਈਆਂ ਕੋਲ ਜਾਣਕਾਰੀ ਹੋਊਗੀ, ਵੈਸੇ ਕਈਆਂ ਨੂੰ ਦੇਣ ਲੱਗੇ ਜਿਨ੍ਹਾਂ ਨੂੰ ਕਾਰਗਿਲ ਦੇ ਪ੍ਰੋਡਕਟ ਆਪਾਂ ਵਰਤਦੇ ਹਾਂ। ਜਿਵੇਂ ਉਹਨਾਂ ਨੂੰ ਪਸ਼ੂਆਂ ਨੂੰ ਆਪਾਂ ਇਹ ਪ੍ਰੋਡਕਟ ਆਪਾਂ ਪਾ ਸਕਦੇ ਹਾਂ। ਛੋਟੀ ਵੱਛੀ ਤੋਂ ਲੈ ਕੇ ਆਪਾਂ ਨੂੰ ਵੱਡੀ ਗਾਂ ਤੱਕ ਤਿਆਰ ਕਰਦੇ ਕਰਦੇ ਕਿਹੜੀ ਕਿਹੜੀ ਫੀਡ ਪਾਉਣੀ ਆ। ਸਾਰਿਆਂ ਨਾਲੋਂ ਪਹਿਲਾਂ ਸ਼ੁਰੂ 'ਚ ਇੱਕ ਛੋਟੀ ਵੱਛੀ ਨੂੰ ਦਿਨਾਂ ਦੀ ਨੂੰ ਕਾਫ ਸਟਾਰਟਰ ਅਤੇ ਇੱਕ ਹੁੰਦੀ ਹੈ ਸੁਪਰ ਕਾਫ, ਇਹਨਾਂ ਦੋਨਾਂ 'ਚ ਕੋਈ ਵੀ ਫੀਡ ਪਾਉਣੀ ਸ਼ੁਰੂ ਕਰ ਦਿਓ ਜਿੰਨਾ ਟਾਈਮ ਮਹੀਨੇ ਦੀ ਨਹੀਂ ਹੁੰਦੀ। ਜਦੋਂ ਮਹੀਨੇ ਦੀ ਹੋ ਗਈ, ਉਹਨੂੰ ਗੈਪ ਪਾ ਕੇ 15 ਦਿਨਾਂ ਦਾ, ਫਿਰ ਉਹਨੂੰ ਕਾਫ ਗਰੋਅਰ ਪਾਉਣੀ ਸ਼ੁਰੂ ਕਰ ਦਿਓ। ਕਾਫ ਗਰੋਅਰ ਪਾਉਣ ਤੋਂ ਬਾਅਦ ਉਹਨੂੰ ਇੱਕ ਦੋ ਗੱਟੇ ਆਪਦੇ ਨਜ਼ਦੀਕੀ ਤੋਂ ਕਾਰਗਿਲ ਸਪਲਾਇਰ ਤੋਂ ਪੁੱਛ ਲਿਓ ਕਿੰਨੇ ਗੱਟੇ ਪਾਉਣੇ ਆ। ਪਾਉਣ ਤੋਂ ਬਾਅਦ ਉਹਨੂੰ ਫਿਰ ਆਪਾਂ ਪਾਉਣੀ ਆ ਡੇਅਰੀ ਪ੍ਰੋਟੀਨ ਸਪਲੀਮੈਂਟ। ਇਹ ਫੀਡ ਪਾਉਣੀ ਆ, ਦੋ ਗੱਟੇ ਪਾਉਣੇ ਆ ਇੱਕ ਨੂੰ ਝੋਟੀ ਜੋ ਬਣ ਗਈ, ਅਤੇ ਫਿਰ ਪਾਉਣੀ ਆ ਦੋ ਗੱਟੇ ਹੀਫਰ ਡਰਾਈ ਕਾਊ ਦੇ। ਇਹ ਵਜਨ ਵੁਜਨ ਵਧੀਆ ਬਣਾ ਦਿੰਦੇ ਆ। ਅਤੇ ਉਸ ਤੋਂ ਬਾਅਦ ਜਦੋਂ ਬਣਨ ਦੇ ਲਾਇਕ ਹੋ ਗਈ, ਟੀਕਾ ਧਰਾਵਾਂਗੇ ਆਪਾਂ ਉਹਦੇ। ਅਤੇ ਜਦੋਂ ਪਸ਼ੂ ਰਹਿ ਜਾਂਦਾ, ਉਸ ਤੋਂ ਬਾਅਦ ਉਹਨੂੰ ਆਪਾਂ ਪਾਉਣੀ ਆ, ਜਦੋਂ ਉਹਦੇ ਰਹਿ ਗਏ 2 ਮਹੀਨੇ ਅਖੀਰਲੇ, ਟਰਾਂਜੈਕਸ਼ਨ ਪਲੱਸ। ਟਰਾਂਜੈਕਸ਼ਨ ਪਲੱਸ ਪਾਉਣ ਤੋਂ ਬਾਅਦ ਜਦੋਂ ਪਸ਼ੂ ਸੂ ਪੈਂਦਾ, ਫਿਰ ਆਪਾਂ ਪਾਉਣੀ ਆ ਟਰਾਂਜੈਕਸ਼ਨ ਮਿਕਸ। ਇਹ 15-20 ਦਿਨ ਪਾਵਾਂਗੇ। ਅਤੇ ਉਸ ਤੋਂ ਬਾਅਦ ਜਦੋਂ ਦੁੱਧ ਵਧੀਆ ਚੜ੍ਹ ਗਈ ਤਾਂ ਫਿਰ ਜਿਵੇਂ 1.5 ਕਿੱਲੋ ਮਿਲਕ ਜੈਨ 8000 ਦੇ ਨਾਲ ਕਿੱਲੋ ਐਨਰਜੀ ਬੂਸਟਰ, ਇਹ ਚੱਲੂਗੀ ਉਹਨੂੰ ਜਿੰਨਾ ਟਾਈਮ ਦੁੱਧੋਂ ਨਹੀਂ ਹਟਦੀ। ਅਤੇ ਇਹ ਹੀ ਆਪਾਂ ਜਿਵੇਂ ਜਦੋਂ ਦੁੱਧੋਂ ਹਟ ਗਏ ਤਾਂ ਫਿਰ ਆਪਾਂ ਇਹਨੂੰ ਪਾ ਸਕਦੇ ਹਾਂ ਡਰਾਈ ਹੀਫਰ ਡਰਾਈ ਕਾਊ। ਇਹਦੇ ਨਾਲ ਜਿਵੇਂ ਪਸ਼ੂ ਡਰਾਈ ਹੋ ਜਾਂਦਾ। ਅਤੇ ਮੱਝਾਂ ਵਾਸਤੇ ਆਪਾਂ ਉਹਨਾਂ ਨੂੰ ਪਾ ਸਕਦੇ ਹਾਂ ਬਫਜਨ 4000। ਅਤੇ ਰੂਟੀਨ ਪਸ਼ੂਆਂ ਦੇ ਮੱਝਾਂ ਦੇ ਆਹੀ ਸੇਮ ਰੱਖਣਾ, ਉਵੇਂ ਛੋਟੇ ਕਾਫ ਤੋਂ ਲੈ ਕੇ ਵੱਡੀ ਝੋਟੀ ਤੱਕ ਆਹੀ ਰੱਖਣਾ ਰੂਟੀਨ। ਅਤੇ ਉਹਨੂੰ ਆਪਾਂ ਫਿਰ ਦੁੱਧ ਵੇਲੇ ਪਾ ਸਕਦੇ ਹਾਂ ਬਫਜਨ 4000 ਦੇ ਨਾਲ ਐਨਰਜੀ ਬੂਸਟਰ। ਅਤੇ ਨਾਲ ਕਈ ਆਉਂਦੇ ਆ ਕਾਰਗਿਲ 4000 ਅੱਡ ਆਉਂਦੀ ਆ, ਉਹ ਪਾ ਸਕਦੇ ਆ। ਉਹਦੇ ਨਾਲ ਜਿਵੇਂ ਮੱਝ ਦਾ ਦੁੱਧ ਵਧੀਆ ਰਹਿੰਦਾ ਅਤੇ ਦੁੱਧ ਵੀ ਸੰਘਣਾ ਹੁੰਦਾ ਅਤੇ ਇਹਦਾ ਕੋਈ ਵੀ ਕੈਮੀਕਲ ਸਾਈਡ ਇਫੈਕਟ ਨਹੀਂ ਹੁੰਦਾ ਕਾਰਗਿਲ ਦੀ ਫੀਡ ਦਾ। ਕਾਰਗਿਲ ਦੀ ਫੀਡ ਬਹੁਤ ਵਧੀਆ ਹੁੰਦੀ ਆ। ਜਿਵੇਂ ਆਪਾਂ ਪੱਠਿਆਂ 'ਚ ਖਾਦ ਪਾਈ ਦੀ, ਉਵੇਂ ਪਸ਼ੂਆਂ ਨੂੰ ਇਹ ਫੀਡ ਪਾਵਾਂਗੇ। ਜਿਵੇਂ ਪੱਠਿਆਂ 'ਚ ਖਾਦ ਪਾ ਕੇ ਪੱਠੇ ਵਧੀਆ ਹੁੰਦੇ, ਉਵੇਂ ਪਸ਼ੂਆਂ ਨੂੰ ਜੇ ਆਪਾਂ ਚੱਜ ਦੀ ਫੀਡ ਪਾਵਾਂਗੇ ਤਾਂ ਹੀ ਪਸ਼ੂ ਵਧੀਆ ਦੁੱਧ ਦੇਵੇਗਾ। ਜੇ ਆਪਾਂ ਆਹੀ ਕੋਈ ਬੇਕਾਰ ਫੀਡ ਇੱਥੋਂ ਲਿਆ ਕੇ ਪਾਈ, ਉਹੋ ਜਿਹੇ।